ਹਾਂਜੀ ਘੁੰਮਣ ਸਾਹਿਬ, ਸਭ ਤੋਂ ਪਹਿਲਾਂ ਜੀ ਆਇਆਂ ਨੂੰ। ਤੁਸੀਂ ਅਜੇ ਢਿੱਲਵਾਂ ਨਗਰ ਵਿਖੇ ਪਹੁੰਚੇ ਹੋ, PHC Dhilwan ਦੇ ਵਿੱਚ ਕੀ ਪ੍ਰੋਗਰਾਮ ਹੈਗਾ ਜੀ?
ਸਾਡਾ ਜੀ ਅੱਜ PHC Dhilwan ਆਉਣਾ, ਸਾਡੇ SMO ਸਾਹਿਬ ਦੇ ਨਾਲ ਅਸੀਂ ਜਿੱਥੇ ਜਿੱਥੇ ਕੈਂਪ ਲੱਗੇ ਆ, ਜਿੱਦਾਂ ਕਿ ਸਾਰੇ ਜਾਣਦੇ ਆ ਕਿ ਹੜ੍ਹਾਂ ਵਾਲੀ ਸਿਚੁਏਸ਼ਨ ਰਹੀ ਪਿੱਛੇ, ਬਹੁਤ ਮੰਦੇ ਹਾਲਾਤ ਰਹੇ। ਪਰ ਮੈਂ ਅੱਗੇ ਵੀ ਗੱਲ ਕਹਿਣਾ ਆ ਕਿ ਜਦੋਂ ਹੜ੍ਹ ਸੀਗੇ ਉਦੋਂ ਤਾਂ ਕਾਫੀ ਚਹਿਲ ਪਹਿਲ ਜਿਹੜੀ ਹੈ ਹਰ ਤਰੀਕੇ ਦੀ ਸੀ, ਸੇਵਾ ਵਾਲਿਆਂ ਦੀ ਵੀ ਸੀ, ਹਰ ਤਰੀਕੇ ਦੀ। ਪਰ ਜਦੋਂ ਪਾਣੀ ਘਟ ਜਾਣਾ ਆ, ਉਸ ਤੋਂ ਬਾਅਦ ਜਿਹੜੇ ਮੇਜਰ ਇਸ਼ੂ ਆਉਂਦੇ, ਉਹਨਾਂ ਨੂੰ ਸੈਟਲ ਕਰਨ ਲਈ, ਉਹਦੇ ਇੰਤਜ਼ਾਮ ਦੇਖਣ ਲਈ ਤੇ ਲੋਕਾਂ ਨੂੰ ਆਪ ਪੁੱਛਣ ਲਈ ਕਿ ਹੋਰ ਕਿਸ ਚੀਜ਼ ਦੀ ਲੋੜ ਆ, ਅਸੀਂ ਇਕੱਲੇ ਇਕੱਲੇ ਕੈਂਪ ਤੇ ਆਪ ਜਾ ਕੇ ਲੋਕਾਂ ਨੂੰ ਮਿਲਣਾ ਆ ਤੇ ਨਾਲ ਅਸੀਂ ਇੰਤਜ਼ਾਮ ਚੈੱਕ ਕਰਨੇ ਆ। ਪਲੱਸ ਇਹ ਤੋਂ ਬਾਅਦ ਅੱਜ ਦੇ ਦਿਨ ਤਾਂ ਕੈਂਪ ਆ, ਕੱਲ ਤੋਂ ਡੋਰ ਟੂ ਡੋਰ ਸਟਾਰਟ ਹੋਊਗਾ, ਸਗੋਂ ਘਰ ਘਰ ਜਾ ਕੇ ਵੀ ਪੁੱਛਾਂਗੇ ਜੇ ਕਿਸੇ ਨੂੰ ਕਿਸੇ ਤਰੀਕੇ ਦੀ ਲੋੜ ਆ, ਉਹ ਵੀ ਜਿਹੜੀ ਲੋੜ ਪੂਰੀ ਕੀਤੀ ਜਾਊਗੀ। ਬਕਾਇਦਾ ਜਿਹੜਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਵਾਅਦਾ ਕੀਤਾ ਗਿਆ ਸਾਡੇ CM Sardar Bhagwant Singh Mann ਜੀ ਵੱਲੋਂ ਕਿ ਜਿਹੜੀ ਸਪੈਸ਼ਲ ਗਰਦਾਵਰੀ ਵਾਲਾ ਕੰਮ ਜਿਹੜਾ ਆ, ਉਹ ਤਾਂ ਟਾਈਮ ਵੀ ਦੇ ਦਿੱਤਾ ਉਹਨਾਂ ਨੇ, ਵਿਦਇਨ 30 ਡੇਜ਼ ਜਿਹੜੀ ਉਹ ਕਰਕੇ ਜਿਹੜਾ ਉਹਨਾਂ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਊਗਾ। ਨਾਲੇ ਜਿਹੜੇ ਪਿਛਲੀ SDRF ਜਿਹੜੀ ਐਕਟ ਸੀਗਾ, ਜਿਹਦੇ 'ਚ ਸੈਂਟਰ ਸਰਕਾਰ ਦੀਆਂ ਪ੍ਰੋਵੀਜ਼ਨਸ ਸੀਗੀਆਂ, ਉਹ 'ਚ ਜਿਹੜੇ ਆ ਮੁਆਵਜ਼ੇ ਬਹੁਤ ਘੱਟ ਸੀਗੇ। ਸਾਡੀ ਸਰਕਾਰ ਨੇ ਆਪਣੇ ਕੋਲੋਂ ਜਿਹੜੀਆਂ ਚੀਜ਼ਾਂ ਵਧਾ ਕੇ ਜਿਹੜੇ ਵਾਜਿਬ ਮੁਆਵਜ਼ੇ ਆ, ਉਹ ਜਿਹੜੇ ਆ ਲੋਕਾਂ ਨੂੰ ਮਿਲਣ ਤੇ ਲੋਕੀ ਆਪਣੇ ਦੁਬਾਰਾ ਪੈਰਾਂ ਤੇ ਖੜੇ ਹੋ ਸਕਣ, ਉਹਦੀ ਆਪਾਂ ਤਿਆਰੀ ਜਿਹੜੀ ਹੈ ਮੁਕੰਮਲ ਦੇਖ ਰਹੇ ਹਾਂ ਜੀ।
ਜਿਵੇਂ ਕਿ ਸਰ ਦੇਖਿਆ ਜਾਂਦਾ ਤਾਂ ਪਿਛਲੇ ਕਾਫੀ ਸਾਲਾਂ ਤੋਂ ਇਹ ਇੱਥੇ ਬਹੁਤ ਤਰ੍ਹਾਂ ਦੀ ਜ਼ਰੂਰਤ ਹੈ, ਜਿਵੇਂ ਕਿ ਐਮਰਜੈਂਸੀ ਲਈ ਕੋਈ ਡਾਕਟਰ ਨਹੀਂ ਹੈ ਜਿਵੇਂ ਦੰਦਾਂ ਦਾ ਡਾਕਟਰ, ਹੋਰ ਬਹੁਤ ਸਾਰੇ ਸਟਾਫ ਦੀ ਜ਼ਰੂਰਤ ਹੈ ਤਾਂ ਕਿ ਹਨੇਰੇ ਸਵੇਰੇ ਅਗਰ ਕਿਸੇ ਨੂੰ ਲੋੜ ਪਵੇ ਤੇ ਉਹਦਾ ਇਲਾਜ।
ਅਸਲ 'ਚ ਨਾ ਜੀ, ਮੈਂ I have raised this issue with CM Sahib also and with concerned minister also. ਇੱਥੇ ਆਏ ਸੀ ਕਪੂਰਥਲਾ ਤੇ ਉੱਥੇ ਸਾਡੇ ਸਿਵਲ ਸਰਜਨ ਸਾਹਿਬ ਵੀ ਬੈਠੇ ਸੀ, ਉੱਥੇ ਮੌਕੇ ਤੇ ਗੱਲ ਹੋਈ। ਰੀਜ਼ਨ ਹੈ ਕਿ ਓਵਰਆਲ ਸਟਾਫ ਦੀ ਸ਼ਾਰਟੇਜ ਰਹੀ ਹੈ ਕਾਫੀ ਲੰਬੇ ਟਾਈਮ ਤੋਂ, ਕੋਈ ਹੁਣ ਦੀ ਨਹੀਂ ਗੀ, ਇਹ ਕਾਫੀ ਪੁਰਾਣੀ ਪੈਂਡਿੰਗ ਚੱਲੀ ਜਾ ਰਹੀ ਤੇ ਰੀਸੈਂਟਲੀ ਬਹੁਤ ਨਵੀਆਂ ਜਿਹੜੀਆਂ ਰਿਕਰੂਟਮੈਂਟਸ ਹੋਈਆਂ, ਹੌਲੀ ਹੌਲੀ ਇਹ ਵੀ ਜਿਹੜੀ ਵੋਇਡ ਫਿਲ ਕਰ ਦਿਆਂਗੇ। ਪਲੱਸ ਇੱਕ ਆਪਾਂ ਕੋਈ ਇੱਥੇ ਆਪਸ਼ਨ ਇਹ ਦੇ ਦਿੰਦੇ ਆ, ਕਹਿੰਦੇ ਜੀ ਜਿੱਦਾਂ ਮੈਂ ਚਾਹੁੰਦਾ ਸੀਗਾ ਕਿ OPD ਜਿੱਦਾਂ ਐਮਰਜੈਂਸੀ 'ਚ ਡਾਕਟਰ ਜਿਹੜੇ 24 ਘੰਟੇ ਇੱਥੇ ਹਸਪੀਟਲ 'ਚ ਰਹਿਣ, ਤੇ ਉਹਦਾ ਕੰਸਰਨ ਇਸ ਗੱਲ ਕਰਕੇ ਕਹਿੰਦੇ ਇੱਥੇ ਆਮ ਆਦਮੀ ਕਲੀਨਿਕ ਵੀ ਹੈਗਾ ਆ, ਉਹਨੂੰ ਵੀ ਯੂਜ਼ ਫੈਸਿਲਿਟੀ ਨੂੰ ਕਰ ਸਕਦੇ। ਬਟ ਇਹ ਨਹੀਂਗਾ ਕਿ ਆਪਾਂ ਆਮ ਆਦਮੀ ਕਲੀਨਿਕ ਤੇ ਹੀ ਛੱਡਿਆ ਹੋਇਆ। ਆਪਾਂ ਵੈਰੀ ਸੂਨ ਜਿਹੜਾ ਆ ਸਾਰਾ ਸਟਾਫ ਜਿਹੜਾ ਪੂਰਾ ਕਰਕੇ ਤੇ ਉਹ ਇਹਨੂੰ ਫੈਸਿਲਿਟੀ ਨੂੰ ਵੈਲ ਰਨਿੰਗ ਕਰਾਂਗੇ। ਪਲੱਸ SMO ਸਾਹਿਬ ਤੋਂ ਪੁੱਛ ਕੇ ਸਾਰਾ ਕੁਝ ਜੋ ਕੋਈ ਇਨਫਰਾਸਟ੍ਰਕਚਰਲ ਵੀ ਲੋੜ ਆ ਕੁਝ ਅਪਗ੍ਰੇਡ ਕਰਨ ਦੀ, ਕਿਉਂਕਿ ਸਾਡੇ ਭੁਲੱਥ ਦੇ ਵਿੱਚ ਜੋ ਜੋ ਸਾਡੇ SMO ਸਾਹਿਬ ਨੇ ਕਿਹਾ ਮਸ਼ੀਨਾਂ ਦਾ, ਚੀਜ਼ਾਂ ਦਾ, ਉਹ ਜੋ ਜੋ ਅਸੀਂ ਸਰਕਾਰ ਨੂੰ ਲਿਖ ਕੇ ਭੇਜੀਆਂ ਉਹ ਮਿਲੀਆਂ। ਜੋ ਇੱਥੇ ਢਿਲਵਾਂ 'ਚ ਲੋੜ ਹੋਊਗੀ ਇਹ ਵੀ ਦੱਸਣਗੇ, ਅਸੀਂ ਉਹ ਵੀ ਕਵਾਂਗੇ ਕਿ ਆਪਾਂ ਪੂਰੀ ਕਰਕੇ ਦੇਵਾਂਗੇ। Not just that, ਕਿਉਂਕਿ ਹੁਣ ਢਿਲਵਾਂ 'ਚ ਖੜੇ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆ, ਸਾਡਾ ਥੋੜਾ ਜਿਹਾ ਫਰਕ ਆ ਪੁਰਾਣੀਆਂ ਸਰਕਾਰਾਂ ਨੂੰ, ਕੰਮ ਕਰਨ ਦਾ ਵੀ ਤਰੀਕੇ ਦਾ ਫਰਕ ਆ। ਤੁਹਾਨੂੰ ਵਾਅਦਾ ਕੀਤਾ ਸੀਗਾ ਢਿਲਵਾਂ ਨਡਾਲਾ ਰੋਡ, ਤੇ ਉਹਦੀ ਮੈਂ ਅੱਜ ਦੇਖਦਾ ਸੀਗਾ ਕਿ ਮੈਨੂੰ ਅਜੇ ਵੀ ਚੇਤਾ, ਉੱਥੇ ਸ਼ਮਸ਼ਾਨ ਘਾਟ ਦੇ ਮੈਂ ਆਇਆ ਸੀ, ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਰੋਡ ਦਾ। ਜੋ ਮੈਂ ਰੋਡ ਆਪ ਦੇਖੀ ਤੇ ਮੈਂ ਮੌਕੇ ਤੇ ਲਾਊਡ ਸਪੀਕਰ ਤੇ ਲਾ ਕੇ ਉਹਦਾ ਪ੍ਰਪੋਜ਼ਲ ਤਿਆਰ ਕਰਵਾਇਆ ਸੀਗਾ। ਉਹਦੀ ਵੀ ਵੀਡੀਓ ਆਨਲਾਈਨ ਹੋਣੀ, ਤੁਸੀਂ ਦੇਖ ਸਕਦੇ ਹੋ। ਅੱਜ ਵੀ ਹੁਣ ਕੰਮ ਚੱਲਦਾ ਪਿਆ ਇਹਦਾ, ਅਜੇ ਇਨੌਗਰੇਸ਼ਨ ਇਹਦੀ ਕਰਨੀ ਹੈ। ਸਾਡੀ ਆਦਤ ਹੈ ਕੰਮ ਸ਼ੁਰੂ ਕਰਾ ਕੇ ਜਦੋਂ ਲੋਕਾਂ ਦਾ ਯਕੀਨ ਬਣ ਜਾਵੇ ਫਿਰ ਕੰਮ ਕਰੀਦਾ। ਅੱਵਲ ਤਾਂ ਕੰਮ ਕੰਪਲੀਟ ਕਰਕੇ ਹੀ ਕਰੀਦਾ, ਵੈਸੇ ਕੋਸ਼ਿਸ਼ ਤੇ ਹੁੰਦੀ, ਪਰ ਸਾਨੂੰ ਇਹ ਹੁੰਦਾ ਕਿ ਕੰਮ 'ਚ ਕਿਸੇ ਤਰੀਕੇ ਦਾ ਵਿਘਨ ਨਾ ਆਵੇ, ਲੋਕਾਂ ਨੂੰ ਜਿੰਨੀ ਸਹੂਲਤ ਮਿਲ ਸਕਦੀ ਉਹ ਸਹੂਲਤ ਅਸੀਂ ਦਈਏ, ਇਹ ਵੀ ਪੂਰੀ ਕਰਕੇ ਦੇਵਾਂਗੇ।
ਠੀਕ ਹੈ, ਬਹੁਤ ਧੰਨਵਾਦ।
Thank you.